ਸ਼ੇਰ ਸਿੰਘ ਘੁਬਾਇਆ ਜੀ, ਜੋ ਕਿ ਫਾਜ਼ਿਲਕਾ ਪਹੁੰਚ ਚੁੱਕੇ ਹਨ। ਨਮਸਕਾਰ, ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਣਵ ਮੁੰਜਾਲ। ਤੁਸੀਂ ਦੇਖ ਰਹੇ ਹੋ ਇਸ ਟਾਈਮ JANNAT TV। ਤੁਹਾਨੂੰ ਫਾਜ਼ਿਲਕਾ ਤੋਂ ਤਸਵੀਰਾਂ ਦਿਖਾ ਰਹੇ ਹਾਂ। ਇਸ ਟਾਈਮ ਚੋਣਾਂ ਦਾ ਰਿਜ਼ਲਟ ਚੰਦ ਹੀ ਮਿੰਟਾਂ ਵਿੱਚ ਤੁਹਾਨੂੰ ਦੱਸਾਂਗੇ, ਕੌਣ ਜਿੱਤਿਆ ਤੇ ਕੌਣ ਹਾਰਿਆ ਹੈ। ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਡਿਊਟੀਆਂ ਜੋ ਕਿ ਲਗਾਈਆਂ ਗਈਆਂ ਹਨ। ਜਿੱਤ ਦੀ ਖੁਸ਼ੀ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕੁਝ ਹੀ ਪਲਾਂ ਵਿੱਚ ਕਿੱਦਾਂ ਕਿਹੜਾ ਲੀਡਰ ਜਿੱਤਿਆ ਹੈ ਤੇ ਕਿਹੜਾ ਹਾਰਿਆ ਹੈ। ਥੋੜੀ ਦੇਰ 'ਚ ਤੁਹਾਨੂੰ ਦੱਸ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਡਿਊਟੀਆਂ ਲਗਾਈਆਂ ਹਨ। ਤੁਸੀਂ ਦੇਖੋ ਤਸਵੀਰਾਂ ਫਾਜ਼ਿਲਕਾ ਤੋਂ। ਘੁਬਾਇਆ ਸਾਹਿਬ ਜੋ ਕਿ ਪਹੁੰਚ ਚੁੱਕੇ ਹਨ। ਸ਼ੇਰ ਸਿੰਘ ਘੁਬਾਇਆ ਜੀ ਜੋ ਕਿ ਪਹੁੰਚ ਚੁੱਕੇ ਹਨ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਰ?
ਸਰ, ਕਿਸ ਤਰ੍ਹਾਂ ਵੇਖਦੇ ਜੀ ਅੱਜ ਦਾ ਇਲੈਕਸ਼ਨ?
ਕਾਂਗਰਸ ਪਾਰਟੀ ਜਿੱਤੇਗੀ।
ਸਰ, ਕਿੰਨੀਆਂ ਕੁ ਵੋਟਾਂ ਦੀ ਉਮੀਦ ਕਰ ਰਹੇ ਜੇ ਲੀਡ ਲੈ ਕੇ ਜਾ ਸਕਦੀ ਹੈ?
ਸ਼ੇਰ ਸਿੰਘ ਘੁਬਾਇਆ ਜੀ ਜੋ ਕਿ ਫਾਜ਼ਿਲਕਾ ਪਹੁੰਚ ਚੁੱਕੇ ਹਨ। ਹੋਰ ਵੀ ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਤ ਜਾਂ ਹਾਰ ਦੀ ਖੁਸ਼ੀ ਵਿੱਚ ਜੋ ਵੀ ਡਿਊਟੀਆਂ ਨੇ, ਪੁਲਿਸ ਵੱਲੋਂ ਸਖਤ ਤੋਂ ਸਖਤ ਹਦਾਇਤਾਂ, ਸਖਤ ਤੋਂ ਸਖਤ ਡਿਊਟੀ ਜੋ ਕਿ SHO ਸਾਹਿਬਾਨ ਜੋ ਕਿ ਆਪਣੇ ਪੁਲਿਸ ਕਰਮਚਾਰੀਆਂ ਦੀ ਡਿਊਟੀਆਂ ਲਗਾ ਰਹੇ ਹਨ। ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਫਾਜ਼ਿਲਕਾ ਤੋਂ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ ਹੈ। ਡਿਊਟੀ ਉਹਨਾਂ ਦੀ ਲਗਾਈ ਗਈ ਹੈ।